ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਅੱਜ ਪਿੰਡ ਬਾਜਾ ਮਰਾੜ ਦੇ ਵਿੱਚ ਵਿਸ਼ੇਸ਼ ਤੌਰ ਤੇ ਅਸੀਂ ਪਹੁੰਚੇ ਹਾਂ। ਅੱਜ ਇੱਥੇ manrega ਦੀ ਜਿਹੜੀ ਅ, ਖਾਸ ਤੌਰ ਤੇ ਮੀਟਿੰਗ ਹੋਈ ਹੈ ਜਿਹੜੀ ਅੱਜ ਮਜ਼ਦੂਰਾਂ ਦੇ ਵਿੱਚ ਜਿਹੜਾ ਰੋਸ ਪਾਇਆ ਗਿਆ, ਉਹ ਆਪਾਂ ਭਲੀ ਭਾਤੀ ਜਾਣਦੇ ਵੀ ਖੇਤਾਂ ਦੇ ਵਿੱਚ ਜਿਹੜਾ ਕੰਮ ਖਤਮ ਹੋ ਚੁੱਕਿਆ ਲਗਭਗ, ਸਾਡੇ ਕੋਲੇ ਬਚੀ ਹੈ ਤੇ ਇਕੱਲੀ manrega ਬਚੀ ਹੈ। ਉਹ manrega ਦੇ ਵਿੱਚ ਵੀ ਆਪਾਂ ਸਾਰੇ ਜਾਣਦੇ ਹਾਂ ਬਹੁਤ ਵੱਡੇ ਘਪਲੇ ਆ, ਜਿਹੜੇ ਮਜ਼ਦੂਰ ਜਿਹੜਾ ਕੰਮ ਕਰਦਾ ਉਹਨਾਂ ਦੇ ਸਹੀ ਢੰਗ ਤਰੀਕੇ ਨਾਲ ਖਾਤਿਆਂ ਦੇ ਵਿੱਚ ਪੈਸੇ ਨਹੀਂ ਪਾਏ ਜਾਂਦੇ। ਜੋ ਕਿਸੇ ਲੰਮੇ ਸਮੇਂ ਤੋਂ ਬਕਾਏ ਮਜ਼ਦੂਰਾਂ ਦੇ ਰੁਕੇ ਹੋਏ ਉਹ ਬਕਾਏ ਪਾਏ ਜਾਣ। ਇੱਕ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇੱਕ ਮੈਡੀਕਲ ਸਹੂਲਤ ਹੈ ਜਿਹੜੀ ਉਹ ਮਜ਼ਦੂਰਾਂ ਨੂੰ ਜਿਹੜੀ ਉਹ ਦਿੱਤੀ ਜਾਵੇ। ਜਿਹੜੇ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਦੇ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦੇ ਆ, ਉਹ ਕਈਆਂ ਨਾਲ ਉੱਥੇ ਕੰਮ ਕਰਦੇ ਆ। ਮਜ਼ਦੂਰ ਦੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਦਿਹਾੜੀ ਜਿਹੜੀ ਦੋ ਸੌ ਬਾਈ ਰੁਪਈਏ ਦਿਹਾੜੀ ਜਿਹੜੀ ਆ, ਤਿੰਨ ਸੌ ਬਾਈ ਰੁਪਈਏ ਦਿਹਾੜੀ ਹੈ ਜਿਹੜੀ ਉਹ ਮਜ਼ਦੂਰ ਨੂੰ ਦਿੱਤੀ ਜਾਂਦੀ। ਅਸੀਂ ਮੰਗ ਕਰਦੇ ਵੀ ਸੱਤ ਸੌ ਰੁਪਈਏ ਦਿਹਾੜੀ ਮਜ਼ਦੂਰ ਦੀ ਕੀਤੀ ਜਾਵੇ, ਸਾਰਾ ਸਾਲ ਆ ਜਿਹੜਾ ਉਹ ਮਜ਼ਦੂਰ ਨੂੰ ਕੰਮ ਦਿੱਤਾ ਜਾਵੇ। ਜਿਹੜੇ ਮੈਂ ਨਹਿਰਾਂ ਉੱਪਰ ਮਜ਼ਦੂਰ ਬੈਠੇ ਆ, ਜਿਹੜੇ ਲਾਲ ਲਕੀਰ ਦੇ ਅੰਦਰ ਆਉਂਦੇ ਆ, ਵੀ ਉਹਨਾਂ ਨੂੰ ਅੱਜ ਤੀਕ ਪੰਜ ਪੰਜ ਮਰਲਿਆਂ ਦੇ ਪਲਾਟ ਮਜ਼ਦੂਰਾਂ ਨੂੰ ਨਹੀਂ ਦਿੱਤੇ ਗਏ। ਉਹਨਾਂ ਨੂੰ ਮਜ਼ਦੂਰਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦੇ ਕੇ ਰਿਹਾਇਸ਼ੀ ਮਕਾਨ ਦੇ ਬਣਾ ਕੇ ਉਹਨਾਂ ਨੂੰ ਬਿਜਲੀ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਵਿਸ਼ੇਸ਼ ਤੌਰ ਤੇ ਮਾਨ ਸਰਕਾਰ ਹੈ ਜਿਹੜੀ ਉਹ ਇਹਨਾਂ ਚੀਜ਼ਾਂ ਤੇ ਧਿਆਨ ਦੇਵੇ, ਜਿਹੜੇ ਮਜ਼ਦੂਰਾਂ ਨਾਲ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਰਕਾਰ ਦੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਅਜੇ ਤੀਕ ਸਰਕਾਰ ਨੇ ਕਿਸੇ ਤੇ ਵੀ ਅਜੇ ਅੱਜ ਤੀਕ ਕਿਸੇ ਮਜ਼ਦੂਰ ਨੂੰ ਜਾਂ ਕਿਸੇ ਨੂੰ ਗ੍ਰਾਂਟ ਨਹੀਂ ਦਿੱਤੀ। ਅਸੀਂ ਕਹਿੰਦੇ ਵੀ manrega ਦਾ ਕੰਮ ਆ ਜਿਹੜਾ ਉਹ ਜਿਹੜੇ manrega ਦੇ ਕਾਰਡ ਹੈ ਉਹ ਮਜ਼ਦੂਰਾਂ ਨੂੰ ਕਈਆਂ ਬੱਠਲ ਹੈ ਜਿਹੜੇ ਉਹ ਸਰਕਾਰੀ ਦਿੱਤੇ ਜਾਣ, ਮਜ਼ਦੂਰਾਂ ਨੂੰ ਸਰਕਾਰੀ ਵਰਦੀਆਂ ਦਿੱਤੀਆਂ ਜਾਣ, ਕਿਉਂਕਿ ਇਸ ਮਜ਼ਦੂਰ ਕੋਲੇ manrega ਦਾ ਕੰਮ ਬਚਿਆ। ਜੋ ਜਿਹੜੇ ਮਜ਼ਦੂਰ manrega ਤੇ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਉਹਨਾਂ ਦੇ ਕਾਰਡ ਬਣਾ ਕੇ ਚਾਲੂ ਕੀਤੇ ਜਾਣ, ਉਹਨਾਂ ਨੂੰ ਸਾਰਾ ਸਾਲ ਆ ਜਿਹੜਾ ਉਹ ਕੰਮ ਦਿੱਤਾ ਜਾਵੇ ਮਜ਼ਦੂਰਾਂ ਨੂੰ। ਕਿਉਂਕਿ ਇਹ ਜਿਹੜਾ ਮਜ਼ਦੂਰ ਨੂੰ ਇੱਕ ਕਾਰਡ ਤੇ ਅਸੀਂ ਕਹਿੰਦੇ ਵੀ ਇੱਕ manrega ਦੇ ਕਾਰਡ ਮਗਰ ਮਜ਼ਦੂਰ ਨੂੰ ਆ ਜਿਹੜਾ ਉਹ ਵਿਸ਼ੇਸ਼ ਤੌਰ ਤੇ ਸਾਈਕਲ ਦਿੱਤੇ ਜ਼ਰੂਰ ਜਾਣ, ਕਿਉਂਕਿ ਮਜ਼ਦੂਰ ਲੰਮੇ ਤਿੰਨ ਚਾਰ ਕਿਲੋਮੀਟਰ ਵਾਟ ਤੁਰ ਤੁਰ ਕੇ ਜਾਂਦੇ ਆ ਜਿਹੜੇ, ਉਹਨਾਂ ਨੂੰ ਇਹ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਜਿਹੜੀਆਂ ਅਸੀਂ ਮੰਗਾਂ ਕਹੀਆਂ ਸੀ ਇਹ ਇਹਨਾਂ ਮੰਗਾਂ ਤੇ ਗੌਰ ਕੀਤੀ ਜਾਵੇ ਤੇ ਇਹ ਜਲਦੀ ਤੋਂ ਜਲਦੀ ਜਿਹੜੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ। ਜੀ ਆਪਣਾ
ਮੇਰਾ ਨਾਮ ਜਗਸੀਰ ਸਿੰਘ, ਪਿੰਡ ਬਾਜਾ ਮਰਾੜ। ਅੱਜ ਅਸੀਂ ਪਿੰਡ ਬਾਜਾ ਮਰਾੜ ਦੇ ਵਿੱਚ ਇੱਕ ਵੱਡੇ ਇਕੱਠ ਦੇ ਨਾਲ ਮੀਟਿੰਗ ਕੀਤੀ ਸੀਗੀ। ਅਸੀਂ ਮੀਟਿੰਗ ਇਸ ਬਾਰੇ ਕੀਤੀ ਸੀ ਕਿ ਸਾਨੂੰ manrega ਦੇ ਵਿੱਚ ਸਾਰੇ ਪਰਿਵਾਰ ਨੂੰ ਕੰਮ ਦਿੱਤਾ ਜਾਵੇ ਔਰ ਸਾਰਾ ਸਾਲ ਹੀ ਕੰਮ ਦਿੱਤਾ ਜਾਵੇ। ਅਸੀਂ ਸੱਤ ਸੌ ਰੁਪਈਆ ਦਿਹਾੜੀ ਮੰਗ ਕਰਦੇ ਹਾਂ manrega ਦੇ ਵਿੱਚ, ਔਰ ਜੋ ਵੀ ਸਹੂਲਤ ਹੈ manrega ਦੇ ਵਿੱਚ ਉਹ ਸਾਨੂੰ ਮਿਲਣੀ ਚਾਹੀਦੀ ਆ। ਧੰਨਵਾਦ।
ਨਾਮ ਹੈ ਜੀ ਤੁਹਾਡਾ?
ਪਰਮਜੀਤ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੰਗ ਕਰਦੇ ਵੀ ਕਮਰਿਆਂ ਦੀ ਮੰਗ ਕਰਦੇ ਹਾਂ।
ਸਾਨੂੰ ਪੰਜ ਮਰਲੇ ਥਾਂ ਮਿਲਣਾ ਚਾਹੀਦਾ। ਅਸੀਂ ਨਹਿਰ ਦੇ ਉੱਤੇ ਬੈਠੇ ਹਾਂ ਤੇ ਨਾ ਤਾਂ ਸਾਡੇ ਕਮਰਾ ਤੇ ਅਸੀਂ ਨਹਿਰ ਦੇ ਆਪਦਾ ਜੂਨ ਜੁਲਾਈ ਕਰਦੇ ਪਏ ਹਾਂ, ਤੇ ਨਾ ਸਾਨੂੰ ਥਾਂ ਦਾ ਖੜ, ਨਾ ਸਾਨੂੰ ਕਮਰੇ ਦੀ ਪਈ ਆ। ਅਸੀਂ ਛ- ਕਾਨਿਆਂ ਦੀਆਂ ਛੱਤਾਂ ਪਾ ਕੇ ਬੈਠੇ ਹਾਂ।
ਇਹ ਕੀ ਤੁਸੀਂ ਨਹਿਰ ਦੀ ਜਗ੍ਹਾ ਤੇ ਬੈਠੇ ਹੋ ਜੀ?
ਹਾਂਜੀ, ਨਹਿਰ ਦੀ ਜਗ੍ਹਾ ਤੇ ਬੈਠੇ।
ਤੇ ਕੀ ਸਰਕਾਰ ਕੋਲੋਂ ਮੰਗ ਕਰਦੇ ਹੋ?
ਅਸੀਂ ਇਹ ਮੰਗ ਇਹ ਕਰਦੇ ਹਾਂ, ਸਾਨੂੰ ਕਮਰੇ ਚਾਹੀਦੇ, ਸਾਨੂੰ ਥਾਂ ਚਾਹੀਦੀ ਹੈ ਬਸ।
ਜਿੰਦਾਬਾਦ, ਜਿੰਦਾਬਾਦ। Manrega ਵਰਕਰ union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Delhi crime national news, नज़र सब पर।